Welcome to Adakaari channel. I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਪਲੀਜ਼ ਭੈਣੋ, ਤੁਸੀਂ ਮੇਰੇ ਚੈਨਲ ਨੂੰ ਬਹੁਤ ਪਿਆਰ ਕਰ ਰਹੇ ਹੋ, ਉਹਦੇ ਲਈ ਸ਼ੁਕਰੀਆ। ਤੇ ਜਿਹੜੀਆਂ ਭੈਣਾਂ ਨਵੀਆਂ ਇਸ ਚੈਨਲ ਨੂੰ, ਵੀਡੀਓ ਨੂੰ ਵੇਖਦੀਆਂ, ਉਹ ਚੈਨਲ ਸਬਸਕ੍ਰਾਈਬ ਕਰਨ, ਕਿਉਂਕਿ ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰੋਗੇ ਤਾਂ ਫਿਰ ਹੀ ਵੀਡੀਓ ਵੇਖੋਗੇ। ਤੇ ਆਪਣੇ ਪਿਛਲੇ ਸੂਟਾਂ ਦੀਆਂ ਵੀਡੀਓ ਵੇਖੋ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆ, ਇਹ ਸਪੈਸ਼ਲ ਹੀ ਅੱਜ ਆਪਾਂ ਸਭ ਤਰ੍ਹਾਂ ਦੇ ਸੂਟ ਲੈ ਕੇ ਆਏ ਆ। ਜੇ ਕਿਸੇ ਵੀ ਭੈਣ ਨੇ ਕਰਨਾ ਤਾਂ ਆਪਾਂ WhatsApp ਤੇ ਆਰਡਰ ਕਰਦੇ ਆ, ਆਪਾਂ WhatsApp ਤੇ ਆਰਡਰ ਲੈਂਦੇ ਆ। ਤੇ ਪਲੀਜ਼ ਆਪਣਾ ਇੰਸਟਾਗ੍ਰਾਮ ਤੇ ਵੀ ਚੈਨਲ ਅਦਾਕਾਰੀ ਬਾਈ ਨੇਮ ਤੇ। ਜੋ ਅੱਜ ਪਹਿਲਾ ਸੂਟ ਆ, ਆਪਣੇ ਨਾ ਬਹੁਤ ਹੀ ਸੋਹਣੇ ਤੇ ਵੱਖਰੇ ਜਿਹੇ ਪ੍ਰਿੰਟ ਹੁੰਦੇ ਆ ਆਪਣੇ ਕੋਈ ਵੀ ਸੂਟਾਂ ਦੇ, ਐਵੇਂ ਨਹੀਂ ਹੁੰਦੇ ਕਿ ਵੀ ਕਾਮਨ ਜਿਹੇ ਪ੍ਰਿੰਟ ਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮੈਂ ਚੈੱਕ ਕਰਾਉਂਦੀ ਹਾਂ। ਇਹ ਕੋਟਰਾਈਜ਼ ਦਾ ਸੂਟ ਆ, ਬਹੁਤ ਹੀ ਜ਼ਿਆਦਾ ਸੋਹਣੀ, ਤੁਹਾਨੂੰ ਇਹ ਚ ਦੇਖ ਹੀ ਰਿਹਾ। ਚੈੱਕ ਕਰੋ ਕਿ ਕਿੰਨਾ ਸੋਹਣਾ ਇਹਦਾ ਕੱਪੜਾ। ਇਹ ਕੋਈ ਲਾਈਟ weight ਜੀ ਆ ਕਾਟਨ। ਇੱਕ ਤਾਂ ਹੁੰਦੀ ਆ ਨਾ ਬੜੇ ਮੋਟੀ ਜੀ, ਉਹ ਵਾਲੀ ਨਹੀਂ ਜੀ। ਕੋਈ ਇਹ ਤੇ ਲਾਈਨਿੰਗ ਦੀ ਲਾਉਣ ਦੀ ਲੋੜ ਨਹੀਂ, ਕੋਈ ਨਹੀਂ ਲਾਈਨਿੰਗ ਤੇ ਵਗੈਰਾ ਤਾਂ ਕੁਝ ਨਹੀਂ ਲਾਉਣਾ। ਤੁਸੀਂ ਪ੍ਰਿੰਟ ਚੈੱਕ ਕਰੋ, ਇਹ ਚ ਬਹੁਤ ਸਾਰੇ ਕਲਰ ਆ। ਜੇ ਤੁਸੀਂ ਮੇਰੇ ਕਲਰ ਵੇਖਣਾ ਚਾਹੁੰਦੇ ਹੋ ਤੇ ਪਲੀਜ਼ ਪੋਸਟ ਚੈੱਕ ਕਰੋ ਆਪਣੀ ਇੰਸਟਾਗ੍ਰਾਮ ਉੱਪਰ, ਆਪਾਂ ਫੋਟੋਆਂ ਪਾਉਂਦੇ ਆ, ਉਹ ਚੈੱਕ ਕਰੋ। ਤੇ ਮੈਂ ਕੋਸ਼ਿਸ਼ ਕਰਿਆ ਕਰੂੰ ਕਿ YouTube ਉੱਪਰ ਵੀ ਆਪਣੇ ਚੈਨਲ ਤੇ ਮੈਂ ਫੋਟੋਆਂ ਪਾਇਆ ਕਰਾਂ। ਆ ਚੈੱਕ ਕਰੋ, ਤੁਹਾਨੂੰ ਮੈਂ ਨੇੜੋਂ ਦਿਖਾਉਂਦੀ ਆ। ਬਹੁਤ ਹੀ ਸੋਹਣਾ ਕੱਪੜਾ, ਜਿਵੇਂ ਹੁਣ ਇਹ ਪ੍ਰੀ ਵਿੰਟਰ ਆਪਣਾ ਸੀਜ਼ਨ ਆ, ਉੱਥੇ ਤੁਸੀਂ ਵਧੀਆ ਵੇਅਰ ਕਰ ਸਕਦੇ ਹੋ ਜੀ, ਬਹੁਤ ਜ਼ਿਆਦਾ ਸੋਹਣਾ। ਤੇ ਜੋ ਇਹਦੇ ਨਾਲ ਇਹਦੀ ਬਾਟਮ ਆ, ਇਹ ਮੈਚਿੰਗ ਆ, ਇਹ ਪੂਰਾ ਸੂਟ ਨਹੀਂ ਆਉਂਦੇ ਜੀ, ਇਹ ਮੈਚਿੰਗ ਆ। ਆਪਣੇ ਕੋਲ ਆਲ ਓਵਰ ਵੀ ਪ੍ਰਿੰਟ ਆ, ਸਭ ਤਰ੍ਹਾਂ ਦੇ ਟਿਸਟਾ, ਰਾਮਟੈਕਸ, ਸਾਰੇ ਆਪਾਂ ਪ੍ਰਿੰਟ ਰੱਖਦੇ ਆ, ਚੈੱਕ ਕਰੋ। ਤੇ ਪਲੀਜ਼ ਭੈਣੋ, ਆਪਣਾ ਚੈਨਲ ਸਬਸਕ੍ਰਾਈਬ ਕਰੋ। ਨੰਬਰ ਆਪਣਾ ਸਕਰੀਨ ਤੇ ਸ਼ੋ ਹੋ ਰਿਹਾ, ਉੱਥੋਂ ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਪ੍ਰਾਈਸ ਇਹਦਾ ਆਪਾਂ ਅੱਜ ਤੁਹਾਨੂੰ ਵੀਡੀਓ 'ਚ ਪ੍ਰਾਈਸ ਵੀ ਨਾਲ ਹੀ ਦੱਸਦੇ ਹਾਂ, ਕਿਉਂਕਿ ਭੈਣਾਂ ਕਹਿੰਦੀਆਂ ਜੀ ਸਾਨੂੰ ਤੁਸੀਂ ਰੇਟ ਨਹੀਂ ਦੱਸਦੇ। ਵੇਖੋ ਜੀ, ਆਪਾਂ ਵੀਡੀਓ ਬਣਾਉਂਦੇ ਸੋਚਦੇ ਤਾਂ ਹੁੰਦੇ ਆ, ਪਰ ਕਈ ਵਾਰੀ ਭੁੱਲ ਜਾਂਦੇ ਆ। ਇਹ ਸੂਟ 1850 ਦਾ ਸੂਟ ਆ। ਇੱਕ ਰਿਕੁਐਸਟ, ਆਪਾਂ ਵਿਦਆਊਟ ਪੇਮੈਂਟ ਕਿਸੇ ਦਾ ਸੂਟ ਹੋਲਡ ਨਹੀਂ ਰੱਖਣਾ, ਕਿਉਂਕਿ ਜੀ ਕਈ ਪੇਮੈਂਟ ਪਾਉਣ ਨੂੰ ਰੈਡੀ ਹੁੰਦੇ ਆ ਤੇ ਆਪਾਂ ਉਧਰ ਹੋਲਡ ਕੀਤਾ ਹੁੰਦਾ, ਤੇ ਇਸ ਲਈ ਫਿਰ ਆਪਾਂ ਨੂੰ ਹੁਣ ਕਈ ਵਾਰੀ ਉਹ ਵੀ ਨਹੀਂ ਆਪਾਂ ਨੂੰ ਕੁਝ ਦੱਸਦੇ ਤੇ ਆਪਾਂ ਇਧਰੋਂ ਵੀ ਨਹੀਂ, ਵਿਚਾਰੇ ਕਸਟਮਰ ਆਪਣੇ ਨਾਰਾਜ਼ ਹੁੰਦੇ ਆ। ਤੇ ਇਸੇ ਲਈ ਇਹ ਸੂਟ 1850 ਦਾ ਵਿਦਆਊਟ ਸ਼ਿਪਿੰਗ ਆ। ਪ੍ਰਿੰਟ ਵੇਖੋ, ਬਹੁਤ ਸੋਹਣੇ ਪ੍ਰਿੰਟ ਆ। ਇਹ ਸਰਦੀ ਵਾਲਾ ਸੂਟ ਆ ਜੀ। ਜੇ ਕਿਸੇ ਕਿਸੇ ਨੇ ਵੀ ਲੈਣਾ ਤੇ ਆਪਾਂ ਨੂੰ ਪਲੀਜ਼ ਮੈਸੇਜ ਕਰ ਦਿਓ। ਆਪਣੇ ਨਾ ਵੱਖਰੇ ਜਿਹੇ ਤੇ ਯੂਨੀਕ ਜਿਹੇ ਸੂਟ ਹੁੰਦੇ ਆ ਆਪਣੇ। ਤੁਸੀਂ ਪਿਛਲੀ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰ ਰਹੇ ਆ, ਉਹਦੇ ਲਈ ਸ਼ੁਕਰੀਆ। ਤੇ ਅੱਗੇ ਵੀ ਤੁਸੀਂ ਇੰਝ ਹੀ। ਜਿਹੜਾ ਇਹ ਸੂਟ ਆ ਜੀ, ਬਹੁਤ ਜ਼ਿਆਦਾ ਸੋਹਣਾ ਟਸਰ ਦਾ, ਟਸਰ ਸਿਲਕ ਨਹੀਂ ਸੂਟ, ਉਹ ਵਾਲਾ ਸੂਟ ਆ। ਬਹੁਤ ਹੀ ਸੋਹਣਾ ਇਹਦਾ ਪ੍ਰਿੰਟ ਆ, ਬਹੁਤ ਹੀ ਸੋਹਣਾ ਇਹਦਾ ਕਲਰ ਆ। ਵੇਖ ਸਕਦੇ ਹੋ, ਮੈਂ ਤੁਹਾਨੂੰ ਨੇੜਿਓਂ ਦਿਖਾਉਂਦੀ ਆ ਕਿ ਇਹ ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਜੇ ਤੁਹਾਡੇ ਵੇਅਰ ਕੀਤਾ ਹੋਵੇ। ਆਪਾਂ ਸਟਿਚਿੰਗ ਵੀ ਕਰਦੇ ਆ। ਆ ਵੇਖੋ, ਇਹ ਸੂਟ ਨਾ ਬਹੁਤ ਜ਼ਿਆਦਾ ਸੋਹਣੇ ਆ, ਜੋ ਇਹ 'ਚ ਬਹੁਤ ਜ਼ਿਆਦਾ ਕਲਰ ਆ ਤੇ ਇਹ ਬਹੁਤ ਸੋਹਣੇ ਸੂਟ ਆ। ਇਹ ਟਸਰ ਸਿਲਕ ਦੇ ਆ, ਜਿੱਦਾਂ ਦਾ ਸੇਮ ਟਸਰ ਤੇ ਉਦਾਂ ਦੀ ਹੀ ਇਹਦੀ ਬਾਟਮ ਆ ਜੀ। ਇਹ ਵੀ ਟਸਰ ਸਿਲਕ ਦੀ ਆ, 2.5-2.5 ਮੀਟਰ ਦੇ ਹੋਣਗੇ ਜੀ। ਇਹ ਤੇ ਲਾਈਨਿੰਗ ਲੱਗੂਗੀ, ਇਹ ਵਿਦਆਊਟ ਲਾਈਨਿੰਗ ਨਹੀਂ ਬਣੂਗਾ, ਇਹ ਤੇ ਲਾਈਨਿੰਗ ਲੱਗੂਗੀ। ਇਹ ਚ ਬਹੁਤ ਸੋਹਣੇ ਪ੍ਰਿੰਟ ਆ, ਡਾਰਕ ਲਾਈਟ ਜਾਂ ਕਿੱਦਾਂ ਦੇ ਵੀ ਤੁਸੀਂ ਲੈਣੇ ਉਵੇਂ ਦੇ ਆ। ਇਹ ਸੂਟ ਦਾ ਪ੍ਰਾਈਸ ਵੀ ਆਪਾਂ ਤੁਹਾਨੂੰ ਵਿੱਚ ਅੱਜ ਸਾਰੀਆਂ ਵੀਡੀਓ 'ਚ ਜੋ ਵੀ ਆਪਣੇ ਸੂਟਾਂ ਦੇ ਰੇਟ ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ। ਇਹ ਜਿਹੜੇ ਸੂਟ ਦਾ ਰੇਟ ਆ, ਇਹ 2500 ਆ ਜੀ। ਟਸਰ ਸਿਲਕ ਆ, ਪਾਰਟੀ ਵੇਅਰ ਸੂਟ ਆ ਇਹ। ਤੁਸੀਂ ਕਿਸੇ ਵੀ ਕਲਰ 'ਚ ਸਾਡੇ ਕੋਲ ਡਾਰਕ ਲਾਈਟ ਬਹੁਤ ਆ। ਇਹ ਤੁਸੀਂ YouTube ਦੇ ਉੱਪਰ ਹੀ ਤੁਸੀਂ ਇੱਕ ਚੈੱਕ ਕਰੋ, ਉੱਥੇ ਹੀ ਮੇਰੀਆਂ ਫੋਟੋਆਂ ਵੀ ਪਾਈਆਂ, ਉੱਥੋਂ ਤੁਸੀਂ ਵੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਆ, 2500 ਦਾ ਇਹ। ਵਿਦਆਊਟ ਪੇਮੈਂਟ ਆਪਾਂ ਕਿਸੇ ਦਾ ਹੋਲਡ ਨਹੀਂ ਰੱਖਾਂਗੇ। ਚੈੱਕ ਕਰੋ ਜੀ ਕਿੰਨੇ ਸੋਹਣੇ ਸੂਟ ਆ। ਤੇ ਭੈਣੋ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਜੇ ਚੈਨਲ ਸਬਸਕ੍ਰਾਈਬ ਕਰੋਗੇ ਫੇਰ ਹੀ ਵੀਡੀਓ ਦੇਖ ਪਾਓਗੇ। ਜੋ ਸਾਡਾ ਨੈਕਸਟ ਸੂਟ ਹੈ ਜੀ, ਹਾਂਜੀ, ਇੱਕ ਜਿਹੜਾ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾਇਆ ਨਾ ਕੋਟਰਾਈਜ਼, ਉਹਦੇ ਵਿੱਚ ਆਪਣੇ ਨਾਲ ਹੁਣ ਦੁਪੱਟਾ ਸੂਟ ਵੀ ਆਇਆ, ਮੁਸਲੀਨ ਦਾ ਦੁਪੱਟਾ ਹੋਊਗਾ ਉਹਦੇ 'ਚ। ਜਿਹੜੇ ਮੈਂ ਤੁਹਾਨੂੰ ਫਸਟ ਸੂਟ ਵਿਖਾਇਆ, ਇਹ ਤੁਹਾਨੂੰ ਮੈਂ ਵਿਖਾਉਂਦੀ, ਇਹ ਮਸਲੀਨ ਦਾ ਸੂਟ ਹੈ ਜੀ। ਟੈਬੀ ਮਸਲੀਨ ਨਹੀਂ ਹੁੰਦੀ ਸੀ ਇੱਕ ਤਾਂ ਲੈਣ ਵਾਲੀ ਸੀ, ਚੈੱਕ ਵਾਲੀ ਆ। ਬਹੁਤ ਹੀ ਸੋਹਣਾ ਇਹਦਾ ਪ੍ਰਿੰਟ ਆ, ਪਾਰਟੀ ਵੇਅਰ ਆ, ਲਾਈਨਿੰਗ ਲਾ ਕੇ ਸਟਿਚ ਹੁੰਦਾ। ਇਹ ਵੇਖੋ ਕਿੰਨਾ ਸੋਹਣਾ ਹੈ, ਤੁਸੀਂ ਚੈੱਕ ਕਰੋ ਜੀ, ਨੇੜੋਂ ਤੁਹਾਨੂੰ ਦਿਖ ਰਿਹਾ ਹੋਊਗਾ। ਹਾਂਜੀ, ਭੈਣਾਂ ਕਹਿੰਦੀਆਂ ਤੁਸੀਂ ਕਈ ਵਾਰੀ ਹੁੰਦਾ ਸਾਡੇ ਨਾਲ ਬਹੁਤ ਇਦਾਂ ਹੁੰਦਾ ਵੀ ਵੀਡੀਓ 'ਚ ਕੁਝ ਹੋਰ ਦਿਖਾਉਂਦੇ ਭੇਜਦੇ। ਆਪਾਂ ਬੈਠੇ ਆਪਾਂ ਤੁਹਾਡੇ ਸਾਹਮਣੇ ਆ, ਜੋ ਚੀਜ਼ ਵਿਖਾਵਾਂਗੇ ਉਹੀ ਆਪਾਂ ਤੁਹਾਨੂੰ ਭੇਜਾਂਗੇ। ਆਪਾਂ ਕੁਛ ਨਹੀਂ ਇਦਾਂ ਕਰਦੇ। ਜੇ ਤੁਸੀਂ ਮੈਂ ਤੁਹਾਡੀ ਗੱਲ ਮੰਨਦੀ ਹਾਂ ਤੇ ਤੁਸੀਂ ਵੀ ਮੇਰੀ ਮੰਨਿਆ ਕਰੋ ਜੀ। ਤੁਸੀਂ ਕਹਿੰਦੇ ਵਿਸ਼ਵਾਸ ਰੱਖੋ ਤੇ ਆਪਣੇ ਤੇ ਵੀ ਤੁਸੀਂ ਰੱਖੋ ਭੈਣੋ, ਵੀ ਜਿਵੇਂ ਤੁਸੀਂ ਕਹਿੰਦੇ ਜੀ ਆਏ ਨਾ ਹੋਵੇ, ਮੈਂ ਵੀ ਤੁਹਾਡੇ ਤੇ ਵਿਸ਼ਵਾਸ ਕਰਕੇ ਕਈ ਵਾਰੀ ਸੂਟ ਹੋਲਡ ਰੱਖਦੀ ਹਾਂ ਤੇ ਤੁਸੀਂ ਵੀ ਵਿਸ਼ਵਾਸ ਕਰਕੇ ਆਪਣੇ ਤੋਂ ਸੂਟ ਖਰੀਦੋ। ਆ ਵੇਖੋ ਜੀ, ਟੈਬੀ ਆ ਵੀ ਜਿਹੜਾ ਕੱਪੜਾ ਆਪਾਂ ਵੀਡੀਓ 'ਚ ਦੱਸਦੇ, ਹੁਣ ਮੈਂ ਇਹ ਵੀਡੀਓ 'ਚ ਦਿਖਾ ਰਹੀ ਹਾਂ, ਆਏ ਨਹੀਂ ਵੀ ਵੀਡੀਓ 'ਚ ਦਿਖਾਏ ਤੇ ਭੇਜ ਦੂੰ ਕੋਈ ਹੋਰ, ਨਹੀਂ ਜੀ। ਇਹ ਸੂਟ ਆਪਣਾ ਟੈਬੀ ਦਾ ਸੂਟ ਆ, ਵੇਖੋ ਮੁਸਲੀਨ ਵਾਲੀ, ਤੇ ਜਿਹੜੀ ਬਾਟਮ ਆ ਉਹ ਪਲੇਨ ਆ ਜੀ। ਇਹ ਵੀ ਮਸਲੀਨ ਦੀ ਆ, ਸੇਮ ਗ੍ਰੇ ਜਿਹਾ ਕਲਰ ਆ। ਹੁਣ ਇਹਦੇ ਤੇ ਵੇਖੋ ਜੇ ਆਪਾਂ ਕੁਝ ਵੀ ਡਾਰਕ ਵਗੈਰਾ ਇਹਦੇ ਲਾਇਆ ਹੋਵੇ, ਲੇਸ ਲਗਾਈ ਹੋਵੇ, ਸੂਟ ਬਹੁਤ ਸੋਹਣਾ। ਇਹ ਦੁਪੱਟਾ ਸੂਟ ਆ ਜੀ, ਇਹ ਤੁਸੀਂ ਚੈੱਕ ਕਰੋ, ਪੂਰਾ ਖੁੱਲਾ ਡੁੱਲਾ 2.5 ਮੀਟਰ, ਇੰਨੇ ਸੋਹਣੇ ਦੁਪੱਟੇ ਆ ਨਾ ਇਹ। ਜਿਹੜੇ ਸ਼ਰਟ ਦਾ ਕੱਪੜਾ ਉਹੀ ਇਹਦਾ ਸੇਮ, ਇਹ ਲਾਈਟ weight ਚ ਸ਼ਰਟ ਦਾ ਥੋੜਾ ਇਹ ਦੁਪੱਟਾ ਜਿਵੇਂ ਲਾਈਟ weight ਆ, ਵਧੀਆ। ਇਹ ਉਹ ਦੁਪੱਟਾ ਨਹੀਂ ਵੀ ਤੁਸੀਂ ਸਿਰ ਤੇ ਨਹੀਂ ਖੜਨਾ, ਮੁਸਲੀਨ 'ਚ ਹੀ ਦੁਪੱਟਾ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਚੈੱਕ ਕਰੋ, ਪ੍ਰਿੰਟ ਵੇਖੋ। ਤੇ ਜੇ ਕਿਸੇ ਵੀ ਭੈਣ ਨੇ ਆਪਾਂ ਸੂਟ ਮੰਗਵਾਉਣੇ ਆ, ਫੋਟੋਜ਼ ਹੋਰ ਜਾਂ ਕਿੱਦਾਂ ਦੇ, ਆਪਾਂ ਵੈਸੇ ਤਾਂ ਵੀਡੀਓ ਪਾਉਂਦੇ ਆ, ਤੇ ਤੁਹਾਨੂੰ ਮੈਨੂੰ ਉਮੀਦ ਕਰਦੀ ਆ ਵੀਡੀਓ ਚੰਗੀ ਵੀ ਲੱਗਦੀ ਹੋਊਗੀ। ਤੇ ਭੈਣੋ, ਇਦਾਂ ਹੀ ਆਪਣੇ ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਇੰਸਟਾਗ੍ਰਾਮ ਉੱਪਰ ਵੀ ਆਪਣਾ ਚੈਨਲ ਪੇਜ ਆ, ਉੱਥੇ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ, ਖੁੱਲੇ ਡੁੱਲੇ, ਸਲਵਾਰ ਪਲੇਨ, ਸ਼ਰਟ ਤੇ ਦੁਪੱਟੇ 'ਚ ਪ੍ਰਿੰਟ ਆ ਤੇ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਸੂਟ 2850 ਦਾ ਜੀ। ਇਹ ਜਿਹੜਾ ਦੁਪੱਟਾ ਸੂਟ ਆ, ਇਹ 2850 ਦਾ ਸੂਟ ਆ। ਸ਼ਿਪਿੰਗ ਅਲੱਗ ਹੋਊਗੀ, ਕਿਉਂਕਿ ਇੱਕ ਸੂਟ ਦੀ ਸ਼ਿਪਿੰਗ ਪੰਜਾਬ 'ਚ 80 ਜਾਂ 100 'ਚ ਹੀ ਹੁੰਦੀ ਹੈ ਜੀ ਇੱਕ ਸੂਟ ਦੀ। ਤੇ ਬਾਕੀ ਜਿਹੜੇ ਆਪਾਂ ਕੋਰੀਅਰ ਬਾਹਰ ਭੇਜਦੇ, ਉਹਨਾਂ ਦਾ ਅਲੱਗ ਚਾਰਜਿਸ ਹੁੰਦਾ। ਤੇ ਪਲੀਜ਼ ਭੈਣੋ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਮੈਂ ਉਮੀਦ ਕਰਦੀ ਹਾਂ ਅੱਜ ਦੇ ਸੂਟ ਤੁਹਾਨੂੰ ਵਧੀਆ ਸੋਹਣੇ ਲੱਗੇ ਹੋਣਗੇ। ਸ਼ੁਕਰੀਆ ਜੀ।